ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ Raftar News. ਆਓ ਫਿਰ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਚੀਨ ਨੂੰ ਚੇਤਾਵਨੀ ਦਿੱਤੀ ਹੈ ਕਿ ਉਸ ਨੂੰ ਇੱਕ ਸੌ ਪਚਵੰਜਾ ਪ੍ਰਤੀਸ਼ਤ ਤੱਕ ਦੇ ਟੈਰਿਫ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਉਸ ਨੂੰ ਇੱਕ ਨਵੰਬਰ ਤੱਕ ਵਪਾਰ ਸਮਝੌਤੇ ਉੱਤੇ ਪਹੁੰਚਣ ਲਈ ਕਿਹਾ। ਟਰੰਪ ਨੇ ਇਹ ਬਿਆਨ ਸੋਮਵਾਰ ਨੂੰ ਵਾਈਟ ਹਾਊਸ ਵਿਖੇ Australian prime minister Anthony Albanese ਨਾਲ ਮੁਲਾਕਾਤ ਦੌਰਾਨ ਦਿੱਤਾ। ਉਹਨਾਂ ਕਿਹਾ ਕਿ ਚੀਨ ਸਾਡੇ ਪ੍ਰਤੀ ਬਹੁਤ ਸਤਿਕਾਰਯੋਗ ਰਿਹਾ, ਉਹ ਸਾਨੂੰ ਟੈਰਿਫ ਦੇ ਰੂਪ 'ਚ ਪਚਵੰਜਾ ਪ੍ਰਤੀਸ਼ਤ ਤੱਕ ਰਕਮ ਅਦਾ ਕਰ ਰਿਹਾ ਹੈ। ਇਹ ਇੱਕ ਵੱਡੀ ਰਕਮ ਹੈ। ਹਾਲਾਂਕਿ ਜੇਕਰ ਇੱਕ ਨਵੰਬਰ ਤੱਕ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਇਹ ਟੈਰਿਫ ਇੱਕ ਸੌ ਪਚਵੰਜਾ ਪ੍ਰਤੀਸ਼ਤ ਤੱਕ ਵੀ ਵੱਧ ਸਕਦਾ ਹੈ। ਉਹਨਾਂ ਕਿਹਾ ਕਿ ਪਹਿਲਾਂ ਬਹੁਤ ਸਾਰੇ ਦੇਸ਼ਾਂ ਨੇ ਅਮਰੀਕਾ ਦਾ ਫਾਇਦਾ ਉਠਾਇਆ ਸੀ, ਪਰ ਹੁਣ ਅਜਿਹਾ ਨਹੀਂ ਹੋਣ ਦਿੱਤਾ ਜਾਏਗਾ। ਉੱਥੇ ਹੀ ਟਰੰਪ ਜਲਦੀ ਹੀ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਵੀ ਕਰਨਗੇ। ਟਰੰਪ ਨੇ ਕਿਹਾ ਕਿ ਉਹ ਜਲਦੀ ਹੀ ਦੱਖਣੀ ਕੋਰੀਆ 'ਚ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ। ਉਹਨਾਂ ਉਮੀਦ ਪ੍ਰਗਟ ਕੀਤੀ ਹੈ ਕਿ ਇਹ ਮੁਲਾਕਾਤ ਦੋਵਾਂ ਦੇਸ਼ਾਂ ਲਈ ਜਿੱਤ ਦੀ ਸਥਿਤੀ ਹੋਵੇਗੀ। ਟਰੰਪ ਨੇ ਕਿਹਾ ਕਿ ਸਾਡੇ ਚੰਗੇ ਸੰਬੰਧ ਨੇ ਤੇ ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਅਜਿਹੇ ਸਮਝੌਤੇ ਉੱਤੇ ਪਹੁੰਚ ਸਕਦੇ ਹਾਂ ਜੋ ਦੋਵਾਂ ਦੇਸ਼ਾਂ ਲਈ ਲਾਭਕਾਈ ਲਾਭਦਾਇਕ ਸਿੱਧ ਹੋਵੇਗਾ। ਮੈਂ ਚਾਹੁੰਦਾ ਹਾਂ ਕਿ ਉਹ ਸਾਡੇ ਸੋਇਆਬੀਨ ਖਰੀਦਣ, ਉਹ ਦੋਵਾਂ ਦੇਸ਼ਾਂ ਤੇ ਪੂਰੀ ਦੁਨੀਆ ਲਈ ਬਹੁਤ ਵਧੀਆ ਹੋਵੇਗਾ। ਦਸ ਅਕਤੂਬਰ ਨੂੰ ਅਮਰੀਕਾ ਨੇ ਚੀਨ ਉੱਤੇ ਵਾਧੂ ਸੌ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ। ਚੀਨ ਨੇ ਕਈ ਦੁਰਲੱਭ ਖਣਿਜ ਪਦਾਰਥਾਂ ਸੰਬੰਧੀ ਨਵੇਂ ਨਿਯਮ ਜਾਰੀ ਕੀਤੇ ਨੇ। ਇਹਨਾਂ ਨਿਯਮਾਂ ਦੇ ਤਹਿਤ ਚੀਨ ਤੋਂ ਖਣਿਜ ਖਰੀਦਣ ਅਤੇ ਵਿਦੇਸ਼ਾਂ 'ਚ ਵੇਚਣ ਦੀ ਇੱਛਾ ਰੱਖਣ ਵਾਲੀ ਕੋਈ ਵੀ ਕੰਪਨੀ ਨੂੰ ਸਰਕਾਰ ਤੋਂ ਲਾਇਸੈਂਸ ਲੈਣਾ ਪਵੇਗਾ। ਚੀਨ ਕੋਲ ਦੁਨੀਆ ਦੇ ਸਤਾਰਾਂ ਦੁਰਲੱਭ ਖਣਿਜ ਨੇ, ਜਿਨ੍ਹਾਂ ਨੂੰ ਉਹ ਦੁਨੀਆ ਨੂੰ ਨਿਰਯਾਤ ਕਰਦਾ ਹੈ ਤੇ ਇਹਨਾਂ ਦੀ ਵਰਤੋਂ ਇਲੈਕਟ੍ਰੋਨਿਕਸ, ਇਲੈਕਟ੍ਰਿਕ ਵਾਹਨਾਂ ਤੇ ਰੱਖਿਆ ਖੇਤਰ 'ਚ ਕੀਤੀ ਜਾਂਦੀ ਹੈ। ਚੀਨ ਪਹਿਲਾਂ ਹੀ ਸੱਤ ਦੁਰਲੱਭ ਧਰਤੀ ਖਣਿਜਾਂ ਨੂੰ ਕੰਟਰੋਲ ਕਰ ਚੁੱਕਾ ਸੀ, ਪਰ ਨੌ ਅਕਤੂਬਰ ਨੂੰ ਪੰਜ ਹੋਰ ਖਣਿਜ ਵੀ ਸ਼ਾਮਲ ਕੀਤੇ ਗਏ ਨੇ। ਇਸ ਦਾ ਮਤਲਬ ਹੈ ਕਿ ਚੀਨ ਹੁਣ ਸਤਾਰਾਂ ਵਿੱਚੋਂ ਬਾਰਾਂ ਦੁਰਲੱਭ ਧਰਤੀ ਖਣਿਜਾਂ ਨੂੰ ਕੰਟਰੋਲ ਕਰਦਾ ਹੈ। ਇਹਨਾਂ ਦੀ ਵਰਤੋਂ ਕਰਨ ਤੋਂ ਪਹਿਲਾਂ ਚੀਨ ਤੋਂ ਨਿਰਯਾਤ ਲਾਇਸੈਂਸ ਦੀ ਲੋੜ ਹੋਵੇਗੀ। ਇਹ ਕਦਮ ਸੰਯੁਕਤ ਰਾਜ ਅਮਰੀਕਾ ਤੇ ਇਸ ਦੇ ਸਹਿਯੋਗੀਆਂ ਦੀ ਸੁਰੱਖਿਆ ਤੇ ਉਦਯੋਗ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਚੀਨ ਦੁਨੀਆ ਦਾ ਸੱਤਰ ਪ੍ਰਤੀਸ਼ਤ ਦੁਰਲੱਭ ਧਰਤੀ ਖਣਿਜ ਸਪਲਾਈ ਤੇ ਇਸ ਦੀ ਪ੍ਰੋਸੈਸਿੰਗ ਦਾ ਨੱਬੇ ਪ੍ਰਤੀਸ਼ਤ ਕੰਟਰੋਲ ਕਰਦਾ ਹੈ। ਮੰਗਲਵਾਰ ਨੂੰ ਸਨੇ ਟਾਕਾਈਚੀ ਜਾਪਾਨ ਦੀ ਪ੍ਰਧਾਨ ਮੰਤਰੀ ਬਣ ਚੁੱਕੀ ਹੈ, ਜੋ ਕਿ ਜਾਪਾਨ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਹੈ। ਟਕਾਈਚੀ ਨੇ ਸੰਸਦ ਦੇ ਹੇਠਲੇ ਸਦਨ 'ਚ ਦੋ ਸੌ ਸੈਂਤੀ ਦੇ ਮੁਕਾਬਲੇ ਇੱਕ ਸੌ ਉਣੰਜਾ ਵੋਟਾਂ ਦੇ ਫਰਕ ਨਾਲ ਚੋਣ ਜਿੱਤੀ ਹੈ। ਹੇਠਲੇ ਸਦਨ ਲਈ ਆਪਣੀ ਚੋਣ ਤੋਂ ਬਾਅਦ ਉਹ ਉੱਪਰਲੇ ਸਦਨ ਲਈ ਵੀ ਚੁਣੇ ਗਈ ਹੈ, ਜਿੱਥੇ ਪਹਿਲੇ ਦੌਰ 'ਚ ਬਹੁਮਤ ਤੋਂ ਇੱਕ ਵੋਟ ਘੱਟ ਰਹਿਣ ਤੋਂ ਬਾਅਦ ਉਹਨਾਂ ਨੇ ਦੂਜਾ ਗੇੜ ਇੱਕ ਸੌ ਪੱਚੀ ਛਿਆਲੀ ਦੇ ਫਰਕ ਨਾਲ ਜਿੱਤਿਆ। ਮੋਦੀ ਤੇ ਟਰੰਪ ਵਰਗੇ ਵਿਸ਼ਵ ਨੇਤਾਵਾਂ ਨੇ ਟਕਾਈਚੀ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਚੁਣੇ ਜਾਣ ਉੱਤੇ ਵਧਾਈ ਦਿੱਤੀ ਹੈ। ਟਕਾਈਚੀ ਇੱਕ ਕਮਜ਼ੋਰ ਗੱਠਜੋੜ ਨਾਲ ਪ੍ਰਧਾਨ ਮੰਤਰੀ ਬਣੀ ਹੈ। ਉਹ ਸਵਰਗੀ ਸਾਬਕਾ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਦੀ ਸਮਰਥਕ ਹੈ ਤੇ ਇੱਕ ਮਜ਼ਬੂਤ ਫੌਜੀ, ਸਖਤ ਇਮੀਗ੍ਰੇਸ਼ਨ ਨੀਤੀਆਂ ਤੇ ਜਾਪਾਨ ਦੇ ਸ਼ਾਂਤੀਵਾਦੀ ਸੰਵਿਧਾਨ 'ਚ ਸੋਧਾਂ ਦੀ ਵਕਾਲਤ ਕਰਦੀ ਹੈ। ਇਸ ਮਹੀਨੇ ਦੇ ਸ਼ੁਰੂ 'ਚ ਟਕਾਈਚੀ ਨੂੰ ਐਲ ਡੀ ਪੀ ਦਾ ਨੇਤਾ ਚੁਣਿਆ ਗਿਆ।
ਉਸਨੇ ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਚੌਵੀ 'ਚ ਵੀ ਪ੍ਰਧਾਨ ਮੰਤਰੀ ਬਣਨ ਦੀ ਕੋਸ਼ਿਸ਼ ਕੀਤੀ ਸੀ, ਪਰ ਕਾਨੂੰਨ ਸਾਜ਼ਾਂ ਤੋਂ ਲੋੜੀਂਦਾ ਸਮਰਥਨ ਪ੍ਰਾਪਤ ਕਰਨ 'ਚ ਅਸਫਲ ਰਹੀ। ਤਕਾਈਚੀ ਪ੍ਰਧਾਨ ਮੰਤਰੀ ਸ਼ਿੰਗੇਰੂ ਇਸ਼ੀਬਾ ਦੀ ਥਾਂ ਲੈਣਗੇ, ਜਿਨ੍ਹਾਂ ਦੀ ਪਾਰਟੀ ਨੂੰ ਜੁਲਾਈ 'ਚ ਉੱਚ ਸਦਨ ਦੀਆਂ ਚੋਣਾਂ 'ਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਾਰਟੀ ਦੇ ਅੰਦਰ ਇਸ਼ੀਬਾ ਦੇ ਵਧਦੇ ਵਿਰੋਧ ਤੋਂ ਬਾਅਦ ਐਨਡੀਪੀ ਨੇ ਤਕਾਈਚੀ ਨੂੰ ਅਜਿਹੇ ਸਮੇਂ ਚੁਣਿਆ ਜਦੋਂ ਦੇਸ਼ ਦੇ ਲੋਕ ਮਹਿੰਗਾਈ ਤੋਂ ਨਾਰਾਜ਼ ਨੇ ਤੇ ਵਿਰੋਧੀ ਪਾਰਟੀਆਂ ਦਾ ਸਮਰਥਨ ਕਰਨਾ ਸ਼ੁਰੂ ਕਰ ਦਿੱਤਾ ਹੈ। ਤਕਾਈਚੀ ਨੂੰ ਸਾਬਕਾ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਦੀ ਕਰੀਬੀ ਮੰਨਿਆ ਜਾਂਦਾ ਹੈ, ਜੋ ਜਾਪਾਨ ਦੇ ਸਭ ਤੋਂ ਲੰਬੇ ਸਮੇਂ ਤੱਕ ਪ੍ਰਧਾਨ ਮੰਤਰੀ ਰਹੇ ਸਨ ਤੇ ਉਹਨਾਂ ਨੂੰ ਚੀਨ ਵਿਰੋਧੀ ਨੇਤਾ ਮੰਨਿਆ ਜਾਂਦਾ ਹੈ। ਤਕਾਈਚੀ ਦੇਸ਼ 'ਚ ਇੱਕ ਮਰਦ ਰਾਜੇ ਦੇ ਸ਼ਾਸਨ ਦਾ ਸਮਰਥਨ ਕਰਦਾ ਹੈ ਤੇ ਰਾਣੀ ਦੇ ਸੱਤਾ ਸੰਭਾਲਣ ਤੇ ਸ਼ਾਸਨ ਕਰਨ ਦੇ ਵਿਰੁੱਧ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਅਧਿਕਾਰਤ ਨਿਵਾਸ ਵਾਈਟ ਹਾਊਸ ਦੇ ਪੂਰਬੀ ਵਿੰਗ ਦੇ ਕੁਝ ਹਿੱਸਿਆਂ ਨੂੰ ਢਾਉਣ ਦਾ ਕੰਮ ਸ਼ੁਰੂ ਹੋ ਗਿਆ। ਸੋਮਵਾਰ ਨੂੰ ਕਾਮਿਆਂ ਨੇ ਪੂਰਬੀ ਵਿੰਗ 'ਚ ਇੱਕ ਪ੍ਰਵੇਸ਼ ਦੁਆਰ ਅਤੇ ਕਈ ਖਿੜਕੀਆਂ ਤੋੜ ਦਿੱਤੀਆਂ ਨੇ। ਹੁਣ ਇੱਥੇ ਇੱਕ ਨਵਾਂ ਬਾਲ ਰੂਮ ਬਣਾਇਆ ਜਾਵੇਗਾ। ਟਰੰਪ ਨੇ ਕਿਹਾ ਹੈ ਕਿ ਇਸ ਖੇਤਰ ਨੂੰ ਪੂਰੀ ਤਰ੍ਹਾਂ ਆਧੁਨਿਕ ਬਣਾਇਆ ਜਾ ਰਿਹਾ ਹੈ। ਇਸ ਬਾਲਰੂਮ 'ਚ ਨੌ ਸੌ ਨੜਿਨਵੇਂ ਲੋਕ ਬੈਠ ਸਕਦੇ ਨੇ। ਜੁਲਾਈ 'ਚ ਇਸ ਦੀ ਸਮਰੱਥਾ ਸਾਢੇ ਛੇ ਸੌ ਦੱਸੀ ਗਈ ਸੀ। ਬਾਲਰੂਮ ਜਨਵਰੀ ਦੋ ਹਜ਼ਾਰ ਉਨੱਤੀ ਤੱਕ ਤਿਆਰ ਹੋ ਜਾਵੇਗਾ ਤੇ ਟਰੰਪ ਦੇ ਕਾਰਜਕਾਲ ਦੇ ਖਤਮ ਹੋਣ ਤੋਂ ਪਹਿਲਾਂ ਹੀ ਇਹ ਬਣ ਜਾਵੇਗਾ। ਇਹ ਸੌ ਸਾਲਾਂ 'ਚ ਪਹਿਲੀ ਵਾਰ ਹੈ ਜਦੋਂ ਵਾਈਟ ਹਾਊਸ 'ਚ ਇੰਨਾ ਵੱਡਾ ਬਦਲਾਅ ਕੀਤਾ ਜਾ ਰਿਹਾ ਹੈ। ਵਾਈਟ ਹਾਊਸ ਨੇ ਉਸਾਰੀ ਸ਼ੁਰੂ ਕਰ ਦਿੱਤੀ ਹੈ, ਪਰ ਇਸ ਨੂੰ ਅਜੇ ਤੱਕ ਨੈਸ਼ਨਲ ਕੈਪੀਟਲ ਪਲੈਨਿੰਗ ਕਮਿਸ਼ਨ ਤੋਂ ਪ੍ਰਵਾਨਗੀ ਨਹੀਂ ਮਿਲੀ ਹੈ, ਜੋ ਵਾਸ਼ਿੰਗਟਨ ਖੇਤਰ 'ਚ ਸਰਕਾਰੀ ਇਮਾਰਤਾਂ ਦੀ ਉਸਾਰੀ ਤੇ ਵੱਡੇ ਨਵੀਨੀਕਰਨ ਨੂੰ ਮਨਜ਼ੂਰੀ ਦਿੰਦੀ ਹੈ। ਈਸਟ ਵਿੰਗ, ਜਿਸ 'ਚ ਪਹਿਲੀ ਮਹਿਲਾ ਸਮੇਤ ਕਈ ਦਫ਼ਤਰ ਨੇ, ਉੱਨੀ ਸੌ ਦੋ 'ਚ ਬਣਾਇਆ ਗਿਆ ਸੀ। ਜੁਲਾਈ 'ਚ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੀਵਿਟ ਨੇ ਕਿਹਾ ਕਿ ਦਫ਼ਤਰਾਂ ਨੂੰ ਉਸਾਰੀ ਤੇ ਮੁਰੰਮਤ ਦੌਰਾਨ ਅਸਥਾਈ ਤੌਰ ਉੱਤੇ ਈਸਟ ਵਿੰਗ 'ਚ ਤਬਦੀਲ ਕਰ ਦਿੱਤਾ ਜਾਵੇਗਾ। ਟਰੰਪ ਦਾ ਕਹਿਣਾ ਹੈ ਕਿ ਨਵਾਂ ਨੱਬੇ ਹਜ਼ਾਰ ਵਰਗ ਫੁੱਟ ਦਾ ਬਾਲਰੂਮ ਇਸ ਲਈ ਬਣਾਇਆ ਜਾ ਰਿਹਾ ਹੈ ਕਿਉਂਕਿ ਵਾਈਟ ਹਾਊਸ ਦਾ ਸਭ ਤੋਂ ਵੱਡਾ ਕਮਰਾ ਈਸਟ ਰੂਮ ਦੋ ਸੌ ਲੋਕਾਂ ਦੀ ਸਮਰੱਥਾ ਲਈ ਬਹੁਤ ਛੋਟਾ ਹੈ। ਟਰੰਪ ਨੇ ਇਸ ਵਿਕਾਸ ਦਾ ਐਲਾਨ ਕੀਤਾ ਹੈ ਕਿ ਬਾਲਰੂਮ ਲਈ ਜ਼ਮੀਨ ਤਿਆਰ ਕਰ ਲਈ ਗਈ ਹੈ ਤੇ ਉਸਨੇ ਕਿਹਾ ਹੈ ਕਿ ਡੇਢ ਸੌ ਸਾਲਾਂ ਤੋਂ ਹਰ ਰਾਸ਼ਟਰਪਤੀ ਨੇ ਵਾਈਟ ਹਾਊਸ 'ਚ ਇੱਕ ਬਾਲਰੂਮ ਬਣਾਉਣ ਦਾ ਸੁਪਨਾ ਦੇਖਿਆ, ਜੋ ਵੱਡੀਆਂ ਪਾਰਟੀਆਂ ਤੇ ਰਾਜ ਦੇ ਦੌਰਿਆਂ ਲਈ ਇੱਕ ਜਗ੍ਹਾ ਹੁੰਦੀ ਹੈ। ਦਿੱਲੀ ਐਨਸੀਆਰ 'ਚ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਦੀਵਾਲੀ ਦੀ ਰਾਤ ਭਰ ਆਤਿਸ਼ਬਾਜ਼ੀ ਚਲਾਈ ਗਈ ਹੈ। ਨਤੀਜੇ ਵਜੋਂ ਮੰਗਲਵਾਰ ਸਵੇਰੇ ਸ਼ਹਿਰ ਧੂੰਏਂ ਤੇ ਜ਼ਹਿਰੀਲੀ ਹਵਾ ਦੀ ਗੁਣਵੱਤਾ 'ਚ ਘਿਰ ਗਿਆ। ਦਿੱਲੀ ਦੇ ਕਈ ਇਲਾਕਿਆਂ, ਜਿਨ੍ਹਾਂ 'ਚ ਅਕਸ਼ਰਧਾਮ, ਆਈਟੀਓ ਅਤੇ ਏਮਜ਼ ਸ਼ਾਮਲ ਨੇ, ਉੱਥੇ ਸਵੇਰੇ ਅੱਠ ਵਜੇ ਏਅਰ ਕੁਆਲਿਟੀ ਤਿੰਨ ਸੌ ਤੋਂ ਉੱਪਰ ਦਰਜ ਕੀਤੀ ਗਈ ਹੈ। ਅਠੱਤੀ ਨਿਗਰਾਨੀ ਸਟੇਸ਼ਨਾਂ 'ਚ ਛੱਤੀ ਉੱਤੇ ਪ੍ਰਦੂਸ਼ਣ ਦਾ ਪੱਧਰ ਰੈੱਡ ਜ਼ੋਨ 'ਚ ਦਰਜ ਕੀਤਾ ਗਿਆ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਨੁਸਾਰ ਸੋਮਵਾਰ ਰਾਤ ਦਸ ਵਜੇ ਤੱਕ ਏ ਕਿਊ ਆਈ ਤਿੰਨ ਸੌ ਚੁਤਾਲੀ ਨੂੰ ਪਾਰ ਕਰ ਗਿਆ ਸੀ। ਦਵਾਰਕਾ 'ਚ ਏ ਕਿਊ ਆਈ ਚਾਰ ਸੌ ਸਤਾਰਾਂ, ਅਸ਼ੋਕ ਵਿਹਾਰ 'ਚ ਚਾਰ ਸੌ ਚਾਰ, ਵਜ਼ੀਰਪੁਰ 'ਚ ਚਾਰ ਸੌ ਤੇਈ ਤੇ ਆਨੰਦ ਵਿਹਾਰ 'ਚ ਚਾਰ ਸੌ ਚਾਰ ਦਰਜ ਕੀਤਾ ਗਿਆ। ਇਸ ਦੌਰਾਨ ਹਰਿਆਣਾ 'ਚ ਸੋਮਵਾਰ ਰਾਤ ਬਾਰਾਂ ਵਜੇ ਤੱਕ ਪੰਦਰਾਂ ਜ਼ਿਲ੍ਹਿਆਂ 'ਚ ਹਵਾ ਗੁਣਵੱਤਾ ਸੂਚਕਾਂਕ ਪੰਜ ਸੌ ਦੇ ਖਤਰਨਾਕ ਪੱਧਰ ਉੱਤੇ ਪਹੁੰਚ ਗਿਆ ਸੀ। ਮੰਗਲਵਾਰ ਸਵੇਰੇ ਰੋਹਤਕ 'ਚ ਏ ਕਿਊ ਆਈ ਤਿੰਨ ਸੌ ਵੀਹ, ਨਾਰਨੌਲ 'ਚ ਤਿੰਨ ਸੌ ਗਿਆਰਾਂ ਤੇ ਬਹਾਦਰਗੜ੍ਹ 'ਚ ਤਿੰਨ ਸੌ ਛੇ ਦਰਜ ਕੀਤਾ ਗਿਆ। ਇਸ ਦੌਰਾਨ ਅੱਜ ਸਵੇਰੇ ਅੱਠ ਵਜੇ ਤੱਕ ਰਾਜਸਥਾਨ 'ਚ ਕੁੱਲ ਏ ਕਿਊ ਆਈ ਦੋ ਸੌ ਤਰਤਾਲੀ ਸੀ। ਪਵਾੜੀ 'ਚ ਰਾਜ ਵਿੱਚ ਸਭ ਤੋਂ ਵੱਧ A Q I ਤਿੰਨ ਸੌ ਅਠਾਰਾਂ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜੇ A Q I ਦੋ ਸੌ ਤੋਂ ਉੱਪਰ ਹੋ ਜਾਂਦਾ ਹੈ ਤਾਂ ਉਸ ਨੂੰ ਮਾੜਾ ਮੰਨਿਆ ਜਾਂਦਾ ਹੈ। ਗਲੋਬਲ ਹਵਾਈ ਸੈਨਾ ਸ਼ਕਤੀ ਦੀ ਨਵੀਂ ਦਰਜਾਬੰਦੀ 'ਚ ਭਾਰਤ ਤੀਜੇ ਸਥਾਨ ਉੱਤੇ ਹੈ। ਸਿਰਫ ਅਮਰੀਕਾ ਤੇ ਰੂਸ ਹੀ ਭਾਰਤ ਤੋਂ ਅੱਗੇ ਨੇ, ਜਦੋਂ ਕਿ ਚੀਨ ਚੌਥੇ ਸਥਾਨ ਉੱਤੇ ਹੈ। ਇਸ ਨਾਲ ਚੀਨ ਦੀ ਸਰਕਾਰੀ ਮੀਡੀਆ 'ਚ ਰੋਸ ਫੈਲ ਗਿਆ। ਚੀਨ ਦੀ ਕਮਿਊਨਿਸਟ ਪਾਰਟੀ ਦੇ ਮੁੱਖ ਪੱਤਰ ਗਲੋਬਲ ਟਾਈਮਜ਼ ਨੇ ਚੀਨੀ ਫੌਜੀ ਮਾਹਰ ਦੇ ਹਵਾਲੇ ਨਾਲ ਕਿਹਾ ਕਿ ਦਰਜਾਬੰਦੀ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਸਿਰਫ ਅਸਲ ਲੜਾਈ ਸਮਰੱਥਾ ਹੀ ਫੌਜ ਦੀ ਅਸਲ ਤਾਕਤ ਨੂੰ ਦਰਸਾਉਂਦੀ ਹੈ, ਕਾਗਜ਼ ਉੱਤੇ ਅੰਕੜੇ ਨਹੀਂ। ਉਹਨਾਂ ਨੇ ਕਿਹਾ ਕਿ ਅਮਰੀਕੀ ਤੇ ਭਾਰਤੀ ਮੀਡੀਆ ਵੱਲੋਂ ਕੀਤਾ ਜਾ ਰਿਹਾ ਪ੍ਰਚਾਰ ਚੀਨ ਭਾਰਤ ਮੁਕਾਬਲੇ ਨੂੰ ਵਧਾਉਣ ਦੇ ਉਦੇਸ਼ ਨਾਲ ਹੋ ਸਕਦਾ ਹੈ ਤੇ ਗਲਤਫਹਿਮੀਆਂ ਦੀ ਇੱਕ ਖਤਰਨਾਕ ਲੜੀ ਨੂੰ ਸ਼ੁਰੂ ਕਰ ਸਕਦਾ ਹੈ। ਭਾਰਤ ਰੈਂਕਿੰਗ 'ਚ ਭਾਰਤ ਚੀਨ ਤੋਂ ਪੰਜ ਅੰਕ ਅੱਗੇ ਹੈ। ਇਹ ਦਰਜਾਬੰਦੀ World Directory of Modern Military Aircraft ਦੁਆਰਾ ਤਿਆਰ ਕੀਤੀ ਗਈ ਸੀ, ਜਿਸ ਵਿੱਚ ਇੱਕ ਸੌ ਤਿੰਨ ਦੇਸ਼ਾਂ ਅਤੇ ਇੱਕ ਸੌ ਉਨੱਤੀ ਹਵਾਈ ਸੇਵਾ, ਫੌਜ, ਜਲ ਸੈਨਾ ਤੇ ਸਮੁੰਦਰੀ ਹਵਾਬਾਜ਼ੀ ਸ਼ਾਖਾਵਾਂ ਸ਼ਾਮਲ ਨੇ। ਭਾਰਤ ਦੀ ਇਸ ਰੈਂਕਿੰਗ ਰੈਂਕਿੰਗ 'ਚ ਵਾਧਾ ਏਸ਼ੀਆ ਦੇ ਰਣਨੀਤਕ ਸੰਤੁਲਨ 'ਚ ਤਬਦੀਲੀ ਦਾ ਸੰਕੇਤ ਦਿੰਦਾ ਹੈ। W D M M A ranking ਟਰੂਵਲ rating ਦੀ ਵਰਤੋਂ ਕਰਦੀ ਹੈ, ਜੋ ਕਿ ਸਿਰਫ ਜਹਾਜ਼ਾਂ ਦੀ ਗਿਣਤੀ ਉੱਤੇ ਹੀ ਨਹੀਂ, ਸਗੋਂ ਉਹਨਾਂ ਦੀ ਗੁਣਵੱਤਾ, ਆਧੁਨਿਕੀਕਰਨ, ਲੋਜਿਸਟੀਕਲ ਸਹਾਇਤਾ, ਹਮਲਾ ਤੇ ਰੱਖਿਆ ਸਮਰੱਥਾਵਾਂ ਉੱਤੇ ਵੀ ਆਧਾਰਿਤ ਹੁੰਦੀ ਹੈ। ਜਿੱਥੇ ਪੂਰਾ ਪੰਜਾਬ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਰੋਸ਼ਨੀਆਂ ਨਾਲ ਚਮਕ ਰਿਹਾ ਸੀ, ਉੱਥੇ ਹੀ ਅਜਨਾਲਾ ਦੇ ਕੁਝ ਪਿੰਡ ਅਜੇ ਵੀ ਪਿਛਲੇ ਮਹੀਨੇ ਆਏ ਹੜ੍ਹ ਦੇ ਜ਼ਖਮ ਸਹਿ ਰਹੇ ਨੇ। ਘਰ ਢਹਿ ਗਏ ਨੇ, ਖੇਤਾਂ 'ਚ ਪਾਣੀ ਭਰਿਆ ਹੋਇਆ ਹੈ ਤੇ ਕਈ ਪਰਿਵਾਰ ਅਜੇ ਵੀ ਤੰਬੂਆਂ 'ਚ ਰਹਿ ਰਹੇ ਨੇ। ਪਰ ਇਸ ਅੰਧੇਰੇ ਵਿੱਚ ਚਾਨਣ ਬਣੀ ਇੱਕ ਵਿਸ਼ੇਸ਼ ਸੰਗਤ ਜੋ ਕਲਕੱਤੇ ਤੋਂ ਰਮਦਾਸ ਦੇ ਘੋਨੇਵਾਲ ਪਿੰਡ ਪਹੁੰਚੀ ਹੈ। ਇਹ ਸੰਗਤ ਖਾਸ ਤੌਰ ਉੱਤੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨਾਲ ਦੀਵਾਲੀ ਮਨਾਉਣ ਆਈ ਹੈ। ਉਹਨਾਂ ਨੇ ਪਹਿਲਾਂ ਸਥਾਨਕ ਲੋਕਾਂ ਨਾਲ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਫਿਰ ਦੀਵਾਲੀ ਦੇ ਮੌਕੇ ਉੱਤੇ ਕੱਪੜੇ, ਖਾਣ ਪੀਣ ਦੀਆਂ ਵਸਤਾਂ, ਮਠਾਈਆਂ ਤੇ ਪਟਾਕੇ ਵੰਡੇ ਨੇ ਤੇ ਬੱਚਿਆਂ ਲਈ ਵੀ ਖਾਸ ਤੋਹਫੇ ਦਿੱਤੇ ਨੇ। ਜਦੋਂ ਪਟਾਕਿਆਂ ਦੀਆਂ ਆਵਾਜ਼ਾਂ ਗੂੰਜੀਆਂ, ਉਹ ਚਮਕ ਸਿਰਫ ਅਸਮਾਨ 'ਚ ਨਹੀਂ, ਉਹ ਇਹਨਾਂ ਪਰਿਵਾਰਾਂ ਦੇ ਦਿਲਾਂ 'ਚ ਵੀ ਸੀ। ਸੰਗਤ ਨੇ ਕਿਹਾ ਹੈ ਕਿ ਉਹਨਾਂ ਨੂੰ ਪ੍ਰੇਰਨਾ ਗੁਰੂ ਸਿੱਖਿਆਵਾਂ ਤੋਂ ਮਿਲੀ ਹੈ। ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਦੀਵਾਲੀ ਹੈ। ਉਹਨਾਂ ਨੇ ਯਕੀਨ ਦਿਵਾਇਆ ਹੈ ਕਿ ਇਹ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਨਹੀਂ, ਸਗੋਂ ਅੱਗੇ ਵੀ ਮਦਦ ਦਾ ਸਿਲਸਿਲਾ ਜਾਰੀ ਰੱਖਿਆ ਜਾਵੇਗਾ। ਇਸ ਤਰ੍ਹਾਂ ਅਜਨਾਲਾ ਦੀ ਇਹ ਦੀਵਾਲੀ ਦੁੱਖ ਤੇ ਉਮੀਦ ਦਾ ਮਿਲਾਪ ਬਣੀ। ਜਿੱਥੇ ਘਰਾਂ ਦੀਆਂ ਦੀਵਾਰਾਂ ਢਹਿ ਗਈਆਂ, ਉੱਥੇ ਵੀ ਦੀਵਾਲੀ ਦੀ ਰੋਸ਼ਨੀ ਜਗ ਗਈ। ਹਰ ਸਾਲ ਇੱਕੀ ਅਕਤੂਬਰ ਨੂੰ ਪੁਲਿਸ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ। ਇਸ ਮੌਕੇ ਉੱਤੇ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ ਸ਼ਹੀਦ ਪੁਲਿਸ ਮੁਲਾਜ਼ਮਾਂ ਦੀ ਯਾਦ 'ਚ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ 'ਚ ਪੁਲਿਸ ਸੁਪਰਡੈਂਟ ਆਈਪੀਐਸ ਅਖਿਲ ਚੌਧਰੀ ਦੀ ਅਗਵਾਈ ਹੇਠ ਕਰਵਾਇਆ ਗਿਆ। ਸਮਾਗਮ ਦੇ ਮੁੱਖ ਮਹਿਮਾਨ ਵਜੋਂ ਮਾਨਯੋਗ ਸ਼੍ਰੀ ਰਾਜਕੁਮਾਰ, ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਮੁਕਤਸਰ ਸਾਹਿਬ ਨੇ ਸ਼ਿਰਕਤ ਕੀਤੀ ਸੀ।
ਉਹਨਾਂ ਨੇ ਆਪਣੀ ਭਾਵੁਕ ਸੰਵੇਦਨਾਵਾਂ ਜਤਾਈਆਂ ਨੇ ਤੇ ਕਿਹਾ ਹੈ ਕਿ ਸ਼ਹੀਦ ਪੁਲਿਸ ਮੁਲਾਜ਼ਮ ਸਾਡੇ ਸਮਾਜ ਦੇ ਅਸਲ ਨਾਇਕ ਨੇ, ਉਹਨਾਂ ਦੀ ਕੁਰਬਾਨੀ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਤੇ ਸਮਾਗਮ ਦੌਰਾਨ ਵਿਸ਼ੇਸ਼ ਤੌਰ ਉੱਤੇ ਪੁਲਿਸ ਦੇ ਜਵਾਨਾਂ ਵੱਲੋਂ ਪਰੇਡ ਕੀਤੀ ਗਈ, ਜਿਸ ਵਿੱਚ ਬੈਂਡ ਦੀਆਂ ਗੰਭੀਰ ਧੁਨਾਂ ਉੱਤੇ ਸ਼ੋਕ ਸਲਾਮੀ ਦਿੱਤੀ ਗਈ ਹੈ। ਸਾਰੇ ਹਾਜ਼ਰ ਅਧਿਕਾਰੀਆਂ, ਮੁਲਾਜ਼ਮਾਂ ਤੇ ਮਹਿਮਾਨਾਂ ਨੇ ਦਿਲੋਂ ਸ਼ਹੀਦਾਂ ਨੂੰ ਯਾਦ ਕਰਦਿਆਂ ਉਹਨਾਂ ਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਕੀਤੀ ਹੈ। ਸ਼੍ਰੀ ਅਖਿਲ ਚੌਧਰੀ ਆਈ ਪੀ ਐਸ ਨੇ ਆਖਿਆ ਹੈ ਕਿ ਸ਼ਹੀਦ ਪੁਲਿਸ ਮੁਲਾਜ਼ਮਾਂ ਦੀ ਯਾਦ ਸਾਡੀ ਰੂਹ 'ਚ ਵਸਦੀ ਰਹੇਗੀ। ਉਹਨਾਂ ਦੀ ਕੁਰਬਾਨੀ ਹੀ ਹੈ ਜੋ ਅੱਜ ਅਸੀਂ ਸੁੱਖ ਅਤੇ ਅਮਨ ਨਾਲ ਜੀ ਰਹੇ ਹਾਂ। ਇਹ ਸਮਾਜ ਉਹਨਾਂ ਦੇ ਕਰਜ਼ ਕਰਜ਼ਦਾਰ ਰਹੇਗਾ। ਇੱਕ ਖੁਫੀਆ ਜਾਣਕਾਰੀ ਆਧਾਰਿਤ ਕਾਰਵਾਈ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਕੇਂਦਰੀ ਏਜੰਸੀਆਂ ਨਾਲ ਨੇੜਲੇ ਤਾਲਮੇਲ 'ਚ ਅੰਮ੍ਰਿਤਸਰ ਤੋਂ ਦੋ ਅੱਤਵਾਦੀ ਕਾਰਕੁਨਾਂ ਮਹਿਕਦੀਪ ਸਿੰਘ ਉਰਫ ਮਹਿਕ ਤੇ ਆਦਿੱਤਿਆ ਉਰਫ ਅਦੀ ਨੂੰ ਗ੍ਰਿਫਤਾਰ ਕੀਤਾ ਤੇ ਇੱਕ ਰੌਕੇਟ ਪ੍ਰੋਪੇਲਡ ਗ੍ਰਨੇਡ ਬਰਾਮਦ ਕੀਤਾ। ਮੁੱਢਲੀ ਜਾਂਚ ਤੋਂ ਪਤਾ ਚੱਲਿਆ ਕਿ ਦੋਸ਼ੀ ਪਾਕਿਸਤਾਨ ਦੇ ਆਈਐਸਆਈ ਆਪਰੇਟਰ, ਜਿਸ ਨੇ ਹਥਿਆਰ ਭੇਜਿਆ ਸੀ, ਤੇ ਹਰਪ੍ਰੀਤ ਸਿੰਘ ਉਰਫ ਵਿੱਕੀ, ਜੋ ਕਿ ਇਸ ਸਮੇਂ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਦੇ ਸੰਪਰਕ 'ਚ ਸਨ। ਆਰਪੀਜੀ ਇੱਕ ਨਿਸ਼ਾਨਾ ਬਣਾ ਕੇ ਅੱਤਵਾਦੀ ਹਮਲੇ ਲਈ ਬਣਾਇਆ ਗਿਆ ਸੀ ਤੇ ਅੰਮ੍ਰਿਤਸਰ ਦੇ ਪੁਲਿਸ ਥਾਣਾ ਘਰਿੰਡਾ ਵਿਖੇ ਹੁਣ ਐਫ ਆਈ ਆਰ ਵੀ ਇਸ ਮੁਕੱਦਮੇ ਲਈ ਦਰਜ ਕਰ ਲਈ ਗਈ ਹੈ ਤੇ ਪੂਰੇ ਨੈਟਵਰਕ ਦਾ ਪਤਾ ਲਗਾਉਣ ਲਈ ਅੱਗੇ ਦੀ ਜਾਂਚ ਜਾਰੀ ਹੈ। ਪੰਜਾਬ ਪੁਲਿਸ ਪਾਕਿਸਤਾਨ ਦੀ ਆਈਐਸਆਈ ਦੁਆਰਾ ਸਪਾਂਸਰ ਕੀਤੇ ਗਏ ਅੰਤਰਰਾਸ਼ਟਰੀ ਅੱਤਵਾਦ ਅਤੇ ਸੰਗਠਿਤ ਅਪਰਾਧ ਨੈਟਵਰਕ ਨੂੰ ਖਤਮ ਕਰਨ ਤੇ ਪੰਜਾਬ 'ਚ ਸ਼ਾਂਤੀ ਤੇ ਸਦਭਾਵਨਾ ਬਣਾਈ ਰੱਖਣ ਦੇ ਆਪਣੇ ਮਿਸ਼ਨ 'ਚ ਪੂਰੀ ਦ੍ਰਿੜ ਹੈ। ਖਬਰਾਂ ਦਾ ਸਿਲਸਿਲਾ ਬਸ ਇੱਥੇ ਹੀ ਖਤਮ ਹੁੰਦਾ ਹੈ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹਨਾਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।